ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਭ? ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ ਲੈ ਕੇ ਆਏ ਹਾਂ ਤੇ ਆਸ ਕਰਦੇ ਹਾਂ ਤੁਸੀਂ ਇਸ ਨੂੰ ਪਸੰਦ ਕਰੋਗੇ। ਸੋ ਜੇਕਰ ਤੁਹਾਨੂੰ ਲੋਕ ਗੀਤ ਪਸੰਦ ਆਉਂਦਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਹੋ ਜਿਹੀਆਂ ਲੱਗਦੀਆਂ, ਕਿਉਂਕਿ ਤੁਹਾਡੇ ਕਮੈਂਟਾਂ ਦਾ ਸਾਨੂੰ ਬੜੀ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ। ਆ ਜਾਓ ਫਿਰ ਸਾਡੇ ਨਾਲ ਇਸ ਲੋਕ ਗੀਤ ਦਾ ਆਨੰਦ ਮਾਣੀਏ। ਠੂਹੇ ਨੂੰ ਨਾ ਮਾਰ ਰਾਂਝਣਾ ਵੇ, ਮੇਰੇ ਗਿੱਟੇ ਤੇ ਠੂਹੇ ਨੇ ਡੰਗ ਮਾਰਿਆ। ਠੂਹੇ ਨੂੰ ਨਾ ਮਾਰੀ ਰਾਂਝਣਾ ਵੇ, ਮੇਰੇ ਗਿੱਟੇ ਤੇ ਠੂਹੇ ਨੇ ਡੰਗ ਮਾਰਿਆ। ਫੌਜ ਵਿੱਚ ਹੋ ਜਾ ਭਰਤੀ ਵੇ, ਅਸੀਂ ਤੇਰੀ ਖੱਟੀ ਦਾ ਬੰਦ ਪਾਉਣਾ। ਫੌਜ ਵਿੱਚ ਹੋ ਜਾ ਭਰਤੀ ਵੇ, ਅਸੀਂ ਤੇਰੀ ਖੱਟੀ ਦਾ ਬੰਦ ਪਾਉਣਾ। ਬੰਦ ਨਾ ਕਢਾਈ ਰਾਂਝਣਾ ਵੇ, ਅਸੀਂ ਚੜ੍ਹਦੇ ਚੇਤ ਮਰ ਜਾਣਾ। ਬੰਦ ਨਾ ਕਢਾਈ ਰਾਂਝਣਾ ਵੇ, ਅਸੀਂ ਚੜ੍ਹਦੇ ਚੇਤ ਮਰ ਜਾਣਾ। ਮਰਦੀ ਏ ਤਾਂ ਮਰ ਗੋਰੀਏ, ਸਾਡੇ ਮੁੜ ਮੁੜ ਜਾਣ ਛੁਆਰੇ। ਮਰਦੀ ਏ ਤਾਂ ਮਰ ਗੋਰੀਏ, ਸਾਡੇ ਮੁੜ ਮੁੜ ਜਾਣ ਛੁਆਰੇ। ਮਰੂੰ ਜਾ ਕੇ ਪੇਕਿਆਂ ਦੇ ਵੇ, ਸਾਡੀ ਖਬਰ ਲੈਣ ਨਾ ਆਈ। ਮਰੂੰ ਜਾ ਕੇ ਪੇਕਿਆਂ ਦੇ ਵੇ, ਸਾਡੀ ਖਬਰ ਲੈਣ ਨਾ ਆਈ। ਖਬਰ ਤਾਂ ਜ਼ਰੂਰ ਲਊਂਗਾ ਨੀ, ਸਾਡਾ ਰੋਣ ਥੰਮਿਆ ਨਾ ਜਾਵੇ। ਖਬਰ ਤਾਂ ਜ਼ਰੂਰ ਲਊਂਗਾ ਨੀ, ਸਾਡਾ ਰੋਣ ਥੰਮਿਆ ਨਾ ਜਾਵੇ। ਰੋਣ ਦਾ ਤੂੰ ਖਿਆਲ ਨਾ ਕਰੀ ਵੇ, ਸਾਡੇ ਫੁੱਲ ਗੰਗਾ ਵਿੱਚ ਪਾਈ। ਰੋਣ ਦਾ ਤੂੰ ਖਿਆਲ ਨਾ ਕਰੀ ਵੇ, ਸਾਡੇ ਫੁੱਲ ਗੰਗਾ ਵਿੱਚ ਪਾਈ। ਤੇਰੀ ਮੇਰੀ ਇੱਕ ਜਿੰਦੜੀ ਨੀ, ਤੇਰੀ ਆਈ ਮੈਂ ਬਿੱਲੋ ਮਰ ਜਾਵਾਂ। ਤੇਰੀ ਮੇਰੀ ਇੱਕ ਜਿੰਦੜੀ ਨੀ, ਤੇਰੀ ਆਈ ਮੈਂ ਬਿੱਲੋ ਮਰ ਜਾਵਾਂ। ਚੰਦਰਾ ਗਵਾਂਢ ਨਾ ਹੋਵੇ, ਲਾਈ ਲੱਗ ਨਾ ਹੋਵੇ ਘਰ ਵਾਲਾ। ਚੰਦਰਾ ਗਵਾਂਢ ਨਾ ਹੋਵੇ, ਲਾਈ।
ਲੱਗ ਨਾ ਹੋਵੇ ਘਰ ਵਾਲਾ। ਸੁੱਕ ਕੇ ਤਵੀਤ ਹੋ ਗਿਆ ਨੀ ਮੁੰਡਾ ਤੇਰਿਆਂ ਗਮਾਂ ਦਾ ਮਾਰਾ। ਸੁੱਕ ਕੇ ਤਵੀਤ ਹੋ ਗਿਆ ਨੀ ਮੁੰਡਾ ਤੇਰਿਆਂ ਗਮਾਂ ਦਾ ਮਾਰਾ। ਗੁੱਟ ਕੋਲੋਂ ਬਾਂਹ ਟੁੱਟ ਗਈ, ਤੇਰੀ ਮਾਂ ਨੇ ਮੱਕੀ ਦਾ ਟੁੱਕ ਮਾਰਿਆ। ਗੁੱਟ ਕੋਲੋਂ ਬਾਂਹ ਟੁੱਟ ਗਈ, ਤੇਰੀ ਮਾਂ ਨੇ ਮੱਕੀ ਦਾ ਟੁੱਕ ਮਾਰਿਆ। ਆਏ ਦੀ ਤਾਂ ਮੌਜ ਲੱਗ ਗਈ, ਤੇਰੀ ਮਾਂ ਨੇ ਚੱਕੀ ਵਾਲਾ ਕੀਤਾ। ਆਟੇ ਦੀ ਤਾਂ ਮੌਜ ਲੱਗ ਗਈ, ਤੇਰੀ ਮਾਂ ਨੇ ਚੱਕੀ ਵਾਲਾ ਕੀਤਾ। ਆਟੇ ਦੀ ਤਾਂ ਮੌਜ ਲੱਗ ਗਈ, ਤੇਰੀ ਮਾਂ ਨੇ ਚੱਕੀ ਵਾਲਾ ਕੀਤਾ। ਸੂਟਾਂ ਦੀ ਤਾਂ ਮੌਜ ਲੱਗ ਗਈ, ਤੇਰੀ ਮਾਂ ਨੇ ਬਜਾਜੀ ਕੀਤਾ। ਸੂਟਾਂ ਵਾਲੀ ਮੌਜ ਲੱਗ ਗਈ, ਤੇਰੀ ਮਾਂ ਨੇ ਬਜਾਜੀ ਵਾਲਾ ਕੀਤਾ। ਲੱਡੂਆਂ ਦੀ ਮੌਜ ਲੱਗ ਗਈ, ਤੇਰੀ ਮਾਂ ਨੇ ਬਾਣੀਆਂ ਕੀਤਾ। ਲੱਡੂਆਂ ਦੀ ਮੌਜ ਲੱਗ ਗਈ, ਤੇਰੀ ਮਾਂ ਨੇ ਬਾਣੀਆਂ ਕੀਤਾ। ਠੂਹੇ ਨੂੰ ਨਾ ਮਾਰ ਰਾਂਝਣਾ ਵੇ, ਮੇਰੇ ਗਿੱਟੇ ਤੇ ਠੂਹੇ ਨੇ ਡੰਗ ਮਾਰਿਆ। ਠੂਹੇ ਨੂੰ ਨਾ ਮਾਰੀ ਰਾਂਝਣਾ ਵੇ, ਮੇਰੇ ਗਿੱਟੇ ਤੇ ਠੂਹੇ ਨੇ ਡੰਗ ਮਾਰਿਆ। ਠੂਹੇ ਨੂੰ ਨਾ ਮਾਰੀ ਰਾਂਝਣਾ ਵੇ, ਮੇਰੇ ਗਿੱਟੇ ਤੇ ਠੂਹੇ ਨੇ ਡੰਗ ਮਾਰਿਆ।